ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਓ, ਹੋ ਜਾਓ ਤਿਆਰ, ਕਿਉਂਕਿ ਹੁਣ ਰਿੱਧੀ ਸਿੱਧੀ ਦੇ ਦਾਤਾ ਭਗਵਾਨ ਭਗਵਾਨ ਭੋਲੇਨਾਥ ਅਤੇ ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਦੋਸਤੋ ਸਤਾਰਾਂ ਮਾਰਚ ਤੋਂ ਲੈ ਕੇ ਇੱਕੀ ਮਾਰਚ ਤੱਕ, ਯਾਨੀ ਮਾਰਚ ਦੇ ਮਹੀਨੇ ਦੇ ਇਹਨਾਂ ਪੰਜ ਦਿਨਾਂ ਦੇ ਅੰਦਰ ਖੁਸ਼ੀਆਂ ਦੀ ਘੰਟੀ ਵੱਜਣ ਵਾਲੀ ਹੈ। ਦੋਸਤੋ, ਪੰਜ ਵੱਡੀਆਂ ਖੁਸ਼ਖਬਰੀਆਂ ਤੁਹਾਨੂੰ ਮਿਲਣ ਜਾ ਰਹੀਆਂ ਹਨ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਇੰਪੋਰਟੈਂਟ ਵੀਡੀਓ ਹੈ। ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣ ਲੈਣਾ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਭਗਵਾਨ ਭੋਲੇਨਾਥ ਅਤੇ ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਸਤਾਰਾਂ ਮਾਰਚ ਤੋਂ ਇੱਕੀ ਮਾਰਚ ਮਾਰਚ ਦੇ ਮਹੀਨੇ ਇਹਨਾਂ ਪੰਜ ਦਿਨਾਂ ਦੇ ਵਿੱਚ ਬਹੁਤ ਚੰਗਾ ਸ਼ੁਭ ਯੋਗ ਬਣਨ ਜਾ ਰਿਹਾ ਹੈ। ਇਹਨਾਂ ਪੰਜ ਦਿਨਾਂ ਦੇ ਅੰਦਰ ਗੱਜ ਕੇਸਰੀ ਯੋਗ, ਗੱਜ ਕੇਸਰੀ ਯੋਗ, ਧਨ ਲਕਸ਼ਮੀ ਪ੍ਰਾਪਤੀ ਯੋਗ, ਸਵਾਰਥ ਸਿੱਧੀ ਯੋਗ, ਅੰਮ੍ਰਿਤ ਸਿੱਧੀ ਯੋਗ, ਰਾਜ ਯੋਗ, ਧਨ ਯੋਗ, ਇਸ ਤਰ੍ਹਾਂ ਦੇ ਕਈ ਅਤਿਅੰਤ ਸ਼ੁਭ ਯੋਗ ਇਸ ਦੇ ਵਿੱਚ ਬਣਨ ਜਾ ਰਹੇ ਹਨ। ਤੁਹਾਨੂੰ ਪੰਜ ਵੱਡੀਆਂ ਖੁਸ਼ਖਬਰੀਆਂ ਮਿਲਣ ਜਾ ਰਹੀਆਂ ਹਨ। ਦੋਸਤੋ, ਉਹ ਕਿਹੜੀਆਂ-ਕਿਹੜੀਆਂ ਪੰਜ ਵੱਡੀਆਂ ਖੁਸ਼ਖਬਰੀਆਂ ਹਨ, ਕਿਸ ਪ੍ਰਕਾਰ ਤੁਸੀਂ ਇਹਨਾਂ ਪੰਜ ਦਿਨਾਂ ਦੇ ਵਿੱਚ ਸਾਵਧਾਨੀਆਂ ਵਰਤਣੀਆਂ ਹਨ, ਇਹ ਪੂਰੀ ਹੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਤੁਹਾਡੇ ਲਈ ਕਈ ਮਹੱਤਵਪੂਰਨ ਗੱਲਾਂ ਵੀ ਹਨ ਜੋ ਇਸ ਵੀਡੀਓ ਦੇ ਵਿੱਚ ਦੱਸਾਂਗੇ। ਇਹਨਾਂ ਪੰਜ ਦਿਨਾਂ ਦੇ ਵਿੱਚ ਤੁਹਾਨੂੰ ਸਾਵਧਾਨੀਆਂ ਵਰਤਣੀਆਂ ਹੋਣਗੀਆਂ। ਜੇਕਰ ਤੁਸੀਂ ਉਹਨਾਂ ਸਾਵਧਾਨੀਆਂ ਨੂੰ ਨਹੀਂ ਵਰਤਦੇ ਤਾਂ ਤੁਸੀਂ ਇਹਨਾਂ ਪੰਜ ਦਿਨਾਂ ਦੇ ਵਿੱਚ ਤੁਹਾਨੂੰ ਮਿਲਿਆ ਹੋਇਆ ਮੌਕਾ ਤੁਹਾਡੇ ਹੱਥੋਂ ਗਵਾਚ ਸਕਦਾ ਹੈ। ਵੀਡੀਓ ਨੂੰ ਸ਼ੁਰੂ ਕਰਦੇ ਹਾਂ ਦੋਸਤੋ। ਸਭ ਤੋਂ ਪਹਿਲਾਂ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਭੋਲੇਨਾਥ ਦੀ ਅਤੇ ਜੈ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਮਾਤਾ ਲਕਸ਼ਮੀ ਅਤੇ ਭੋਲੇਨਾਥ ਜੀ ਦਾ ਆਸ਼ੀਰਵਾਦ ਤੁਹਾਨੂੰ ਪ੍ਰਾਪਤ ਹੋ ਸਕੇ। ਦੋਸਤੋ, ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਗੱਲ ਧਿਆਨ ਦੇ ਵਿੱਚ ਰੱਖ ਲਓ ਕਿ ਇਹ ਸਮਾਂ ਤੁਹਾਡੇ ਲਈ ਬਹੁਤ ਹੀ ਲਾਭਦਾਇਕ ਸਮਾਂ ਹੋਵੇਗਾ। ਆਰਥਿਕ ਸਥਿਤੀ ਨੂੰ ਬਿਹਤਰ ਬਣਾਉਣ ਵਾਲਾ ਸਮਾਂ ਹੈ, ਕਿਉਂਕਿ ਇਸ ਸਮੇਂ ਦੇ ਵਿੱਚ ਤੁਹਾਡੇ ਲਈ ਰਾਜਯੋਗ, ਗੱਜ ਕੇਸਰੀ ਯੋਗ ਬਹੁਤ ਵੱਡੇ ਸ਼ੁਭ ਯੋਗ ਬਣਨ ਜਾ ਰਹੇ ਹਨ। ਸਮਝ ਲਓ ਕਿ ਹੁਣ ਤੁਹਾਡੇ ਭਾਗ, ਤੁਹਾਡੀ ਕਿਸਮਤ ਬਦਲਣ ਵਾਲੀ ਹੈ। ਕੁੰਭ ਰਾਸ਼ੀ ਵਾਲਿਓ, ਤੁਹਾਨੂੰ ਪੰਜ ਸ਼ੁਭ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ। ਕੋਈ ਵੱਡਾ ਸਰਪ੍ਰਾਈਜ਼ ਤੁਹਾਨੂੰ ਮਿਲ ਸਕਦਾ ਹੈ, ਕਿਉਂਕਿ ਗੁਰੂ ਅਤੇ ਅੰਮ੍ਰਿਤ ਯੋਗ, ਸਵਾਰਥ ਸਿੱਧੀ ਯੋਗ, ਧਨ ਲਕਸ਼ਮੀ ਪ੍ਰਾਪਤੀ ਯੋਗ, ਅੰਮ੍ਰਿਤ ਯੋਗ ਤੇ ਰਾਜ ਯੋਗ, ਧਨ ਯੋਗ ਦੇ ਸ਼ੁਭ ਯੋਗ ਬਣਨ ਜਾ ਰਹੇ ਹਨ। ਦੋਸਤੋ, ਤੁਹਾਡੀ ਜ਼ਿੰਦਗੀ ਦੇ ਵਿੱਚ ਹੁਣ ਤੁਹਾਡੇ ਦਿਨ ਫਿਰ ਰਹੇ ਹਨ, ਤੁਹਾਡੀ ਕਿਸਮਤ ਬਦਲ ਰਹੀ ਹੈ, ਕਿਉਂਕਿ ਦੋਸਤੋ ਪੂਰੇ ਛੇ ਮਹੀਨਿਆਂ ਦੇ ਬਾਅਦ ਇਸ ਤਰ੍ਹਾਂ ਦਾ ਸ਼ੁਭ ਯੋਗ ਬਣਨ ਜਾ ਰਿਹਾ ਹੈ, ਜਿਸ ਸਮੇਂ ਦੇ ਵਿੱਚ ਤੁਹਾਨੂੰ ਪੰਜ ਸ਼ੁਭ ਸਮਾਚਾਰ ਅਤੇ ਵੱਡੇ ਸਰਪ੍ਰਾਈਜ਼ ਮਿਲਣਗੇ।
ਭਗਵਾਨ ਭੋਲੇਨਾਥ ਅਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਪੂਰੇ ਛੇ ਮਹੀਨਿਆਂ ਦੇ ਬਾਅਦ ਇਹ ਯੋਗ ਬਣੇ ਹਨ। ਪਿਛਲੇ ਛੇ ਮਹੀਨਿਆਂ ਤੋਂ ਜੋ ਤੁਸੀਂ ਆਪਣੇ ਜੀਵਨ ਦੇ ਵਿੱਚ ਯੋਜਨਾਵਾਂ ਬਣਾ ਰਹੇ ਸੀ, ਸੁੱਖ ਸੁਵਿਧਾਵਾਂ ਦੀ ਪ੍ਰਾਪਤੀ ਹੋਵੇਗੀ। ਕਿ ਦੋਸਤੋ, ਤੁਸੀਂ ਸੋਚਦੇ ਸੀ ਕਿ ਸਾਨੂੰ ਸਭ ਕੁਝ ਮਿਲੇਗਾ, ਪੈਸਾ, ਧਨ, ਦੌਲਤ ਸਾਡੇ ਕੋਲ ਹੋਵੇ, ਸਾਨੂੰ ਇਹ ਚੀਜ਼ ਮਿਲੇ, ਤਾਂ ਦੋਸਤੋ ਇਹ ਸਮਾਂ ਹੁਣ ਇਸ ਤਰ੍ਹਾਂ ਦਾ ਹੁਣ ਆ ਰਿਹਾ ਹੈ। ਇਹਨਾਂ ਪੰਜ ਦਿਨਾਂ ਦੇ ਵਿੱਚ ਤੁਹਾਨੂੰ ਅਨੇਕ ਪ੍ਰਕਾਰ ਦੇ ਧਨ ਲਾਭ ਤੇ ਵੱਡੀਆਂ ਵੱਡੀਆਂ ਸਫਲਤਾਵਾਂ ਦੀ ਪ੍ਰਾਪਤੀ ਹੋਣ ਵਾਲੀ ਹੈ। ਉਹ ਸਭ ਕੁਝ ਤੁਸੀਂ ਪਾਉਣ ਦੇ ਚਾਹਵਾਨ ਹੋ ਜਿਸ ਤੇ ਤੁਸੀਂ ਹੱਕਦਾਰ ਹੋ। ਇਹ ਸਮਝ ਲਓ ਕਿ ਤੁਹਾਡੀ ਲਾਟਰੀ ਹੁਣ ਲੱਗਣ ਵਾਲੀ ਹੈ। ਅੱਜ ਦੀ ਵੀਡੀਓ ਇਹ ਪੂਰੀ ਹੀ ਜਾਣਕਾਰੀ ਤੁਹਾਨੂੰ ਦੱਸਾਂਗੇ ਕਿ ਇਹਨਾਂ ਪੰਜ ਦਿਨਾਂ ਦੇ ਵਿੱਚ ਤੁਹਾਨੂੰ ਕਿਹੜੇ ਪੰਜ ਸ਼ੁਭ ਸਮਾਚਾਰ ਮਿਲਣ ਵਾਲੇ ਹਨ। ਕੁੰਭ ਰਾਸ਼ੀ ਵਾਲਿਓ, ਅੱਜ ਦੀ ਵੀਡੀਓ ਬਹੁਤ ਹੀ ਮਹੱਤਵਪੂਰਨ ਵੀਡੀਓ ਹੋਣ ਜਾ ਰਹੀ ਹੈ। ਵੀਡੀਓ ਨੂੰ ਸਕਿਪ ਨਾ ਕਰਕੇ ਦੇਖਣਾ। ਦੋਸਤੋ, ਇਹਨਾਂ ਪੰਜ ਦਿਨਾਂ ਦੇ ਵਿੱਚ ਤੁਸੀਂ ਵਰਤਣੀਆਂ ਹਨ ਕੁਝ ਸਾਵਧਾਨੀਆਂ। ਜੇਕਰ ਤੁਸੀਂ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਦੇ ਹੋ ਤਾਂ ਫਿਰ ਤੁਹਾਨੂੰ ਪੰਜਾਂ ਦਿਨਾਂ ਦੇ ਵਿੱਚ ਪੂਰਾ ਪੂਰਾ ਲਾਭ ਮਿਲੇਗਾ, ਨਹੀਂ ਤਾਂ ਤੁਹਾਡੇ ਹੱਥ ਵਿੱਚੋਂ ਆਇਆ ਮੌਕਾ ਵੀ ਗੁਆਚ ਸਕਦਾ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਸਮਾਂ ਤੁਹਾਡੀ ਜ਼ਿੰਦਗੀ ਵਿੱਚ ਪਿਛਲੇ ਸਮੇਂ ਤੋਂ ਜੋ ਵੀ ਪਰੇਸ਼ਾਨੀਆਂ ਆ ਰਹੀਆਂ ਸਨ, ਉਹਨਾਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰਨ ਵਿੱਚ ਸਫਲ ਹੋਵੇਗਾ, ਜਿਸ ਨਾਲ ਤੁਹਾਡਾ ਆਤਮ ਵਿਸ਼ਵਾਸ ਵੀ ਵਧੇਗਾ ਤੇ ਰਾਜਨੀਤਿਕ, ਸਮਾਜਿਕ ਗਤੀਵਿਧੀਆਂ ਦੇ ਵਿੱਚ ਤੁਹਾਡਾ ਵਿਸ਼ੇਸ਼ ਯੋਗਦਾਨ ਰਹੇਗਾ। ਤੁਹਾਨੂੰ ਦੱਸ ਦਈਏ ਕਿ ਇੱਕ ਖਾਸ ਮੁਕਾਮ ਵੀ ਤੁਸੀਂ ਹਾਸਲ ਕਰੋਗੇ। ਇਸ ਸਮੇਂ ਦੇ ਵਿੱਚ ਤੁਹਾਨੂੰ ਮਾਨ ਸਨਮਾਨ ਮਿਲੇਗਾ। ਧਰਮ, ਕਰਮ, ਧਾਰਮਿਕ ਕੰਮਾਂ ਦੇ ਵਿੱਚ ਤੁਹਾਡੀ ਰੁਚੀ ਜ਼ਿਆਦਾ ਹੋਵੇਗੀ। ਘਰ ਦੇ ਵਿੱਚ ਸੰਤੁਲਨ ਅਤੇ ਬਿਹਤਰੀਨ ਵਿਹਾਰ ਤੁਸੀਂ ਬਣਾ ਕੇ ਰੱਖੋਗੇ। ਜੇਕਰ ਤੁਸੀਂ ਪੈਸਾ ਕਿਸੇ ਨੂੰ ਉਧਾਰ ਦਿੱਤਾ ਹੈ, ਉਸ ਪੈਸੇ ਦੇ ਵਿੱਚੋਂ ਕੁਝ ਹਿੱਸਾ ਤੁਹਾਨੂੰ ਵਾਪਸ ਮਿਲ ਸਕਦਾ ਹੈ। ਜੇਕਰ ਤੁਸੀਂ ਕੋਸ਼ਿਸ਼ ਕਰੋਗੇ ਤਾਂ ਤੁਹਾਨੂੰ ਉਧਾਰ ਦਿੱਤਾ ਗਿਆ ਪੈਸਾ ਤੁਹਾਨੂੰ ਵਾਪਸ ਮਿਲੇਗਾ। ਵੈਸੇ ਤਾਂ ਕੁੰਭ ਰਾਸ਼ੀ ਵਾਲਿਓ ਧਨ ਪ੍ਰਾਪਤੀ ਦੇ ਪ੍ਰਬਲ ਯੋਗ ਹਨ। ਜੇਕਰ ਕੋਈ ਬਿਜ਼ਨਸ ਕਰਦੇ ਹੋ ਤਾਂ ਉੱਥੇ ਵੀ ਧਨ ਪ੍ਰਾਪਤੀ ਦੇ ਪ੍ਰਬਲ ਯੋਗ ਹਨ। ਜੋ ਵੀ ਤੁਹਾਨੂੰ ਮੌਕਾ ਮਿਲੇ, ਉਹਨੂੰ ਹੱਥੋਂ ਨਾ ਉਸ ਨੂੰ ਹੱਥੋਂ ਨਾ ਜਾਣ ਦੇਣਾ ਬਹੁਤ ਚੰਗਾ ਸਮਾਂ ਹੈ। ਇਹ ਤੁਹਾਡੇ ਲਈ ਕਿਸੇ ਜ਼ਰੂਰਤਮੰਦ ਵਿਅਕਤੀ ਦੀ ਮਦਦ ਕਰਨ ਦੇ ਨਾਲ ਤੁਹਾਨੂੰ ਮਨ ਦੇ ਵਿੱਚ ਖੁਸ਼ੀ ਰਹੇਗੀ ਕਿ ਆਪਣੇ ਅਸੂਲਾਂ ਪ੍ਰਤੀ ਤੁਸੀਂ ਕਿਸੇ ਵੀ ਤਰ੍ਹਾਂ ਦਾ ਸਮਝੌਤਾ ਨਾ ਕਰੋ, ਤੁਹਾਡੇ ਲਈ ਚੰਗਾ ਹੋਵੇਗਾ। ਇਸ ਤਰ੍ਹਾਂ ਕਰਨਾ ਤੁਹਾਨੂੰ ਮਜ਼ਬੂਤ ਬਣਾ ਕੇ ਰੱਖੇਗਾ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਦੋਸਤੋ, ਇਸ ਸਮੇਂ ਕੋਈ ਵੱਡਾ ਘਰ ਧਾਰਮਿਕ ਪ੍ਰੋਗਰਾਮ ਵੀ ਹੋ ਸਕਦਾ ਹੈ। ਆਪਣੀ ਸਮਝ ਦੇ ਬੋਝ ਦੇ ਨਾਲ ਤੁਸੀਂ ਆਪਣੇ ਸਾਰੇ ਕੰਮ ਨਿਪਟਾ ਲਓਗੇ, ਸਾਰੇ ਕੰਮਾਂ ਨੂੰ ਸਹੀ ਤਰੀਕੇ ਦੇ ਨਾਲ ਕਰ ਲਓਗੇ। ਤੁਹਾਡੇ ਘਰ ਵਿੱਚ ਮਹਿਮਾਨਾਂ ਦਾ ਆਗਮਨ ਹੋਵੇਗਾ।
ਸਾਰੇ ਮਹਿਮਾਨ ਤੁਹਾਡੇ ਨਾਲ ਮਿਲ ਜੁਲ ਕੇ ਰਹਿਣਗੇ, ਤੁਹਾਡੀ ਤਾਰੀਫ ਵੀ ਕਰਨਗੇ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਸਾਵਧਾਨੀ ਦੇ ਤੌਰ ਤੇ ਕਦੇ-ਕਦੇ ਤੁਹਾਡੇ ਮਨ ਦਾ ਸੁਭਾਅ ਦੂਸਰਿਆਂ ਦੇ ਪ੍ਰਤੀ ਮਨ ਮੁਟਾਵ ਵਾਲਾ ਬਣ ਸਕਦਾ ਹੈ। ਘਰ ਦੇ ਵਿੱਚ ਕਿਸੇ ਛੋਟੀ ਜਿਹੀ ਗੱਲ ਤੋਂ ਤੁਸੀਂ ਬਹਿਸਬਾਜ਼ੀ ਕਰ ਸਕਦੇ ਹੋ। ਅਜਿਹੀ ਵਜ੍ਹਾ ਦੇ ਨਾਲ ਕਿਸੇ ਭਾਰੀ ਵਿਅਕਤੀ ਦਾ ਵੀ ਹੱਥ ਹੋ ਸਕਦਾ ਹੈ। ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ ਕਿ ਭਰਾਵਾਂ ਦੇ ਨਾਲ, ਘਰ ਪਰਿਵਾਰ ਦੇ ਨਾਲ ਤੁਸੀਂ ਸਹੀ ਵਿਹਾਰ ਰੱਖੋ, ਚੰਗੇ ਸੰਬੰਧ ਬਣਾ ਕੇ ਰੱਖੋ, ਉਹਨਾਂ ਤੇ ਗਲਤ ਬਾਣੀ ਦਾ ਪ੍ਰਯੋਗ ਨਾ ਕਰੋ, ਚੰਗਾ ਬੋਲੋ, ਮਿੱਠਾ ਬੋਲੋ। ਤੁਹਾਡੇ ਵੱਲੋਂ ਗਲਤ ਕੀਤਾ ਹੋਇਆ ਵਿਹਾਰ ਤੁਹਾਡੇ ਬਣਦੇ ਹੋਏ ਕੰਮਾਂ ਨੂੰ ਵਿਗਾੜ ਸਕਦਾ ਹੈ। ਜੋ ਕੰਮ ਬਣਦਾ ਵੀ ਹੋਵੇਗਾ, ਉਹ ਵੀ ਤੁਹਾਡਾ ਵਿਗੜ ਸਕਦਾ ਹੈ ਗਲਤ ਵਿਹਾਰ ਦੇ ਨਾਲ। ਇਸ ਲਈ ਜੋ ਵੀ ਕੰਮ ਕਰੋ, ਪੂਰਾ ਸੋਚ ਸਮਝ ਕੇ ਕਰੋ, ਆਪਣੇ ਗੁੱਸੇ ਤੇ ਕੰਟਰੋਲ ਰੱਖੋ, ਆਪਣੇ ਵਿਹਾਰ ਨੂੰ ਚੰਗਾ ਬਣਾ ਕੇ ਰੱਖੋ ਤਾਂ ਤੁਹਾਡੇ ਸਾਰੇ ਕੰਮ ਸਫਲ ਹੋਣਗੇ। ਨਾਲ ਹੀ ਨਾਲ ਫਿਰ ਗੱਲ ਕਰਦੇ ਹਾਂ ਜੀ, ਜਿਸ ਤੇ ਤੁਸੀਂ ਬਹੁਤ ਜ਼ਿਆਦਾ ਵਿਸ਼ਵਾਸ ਕਰਦੇ ਹੋ ਜਾਂ ਤੁਹਾਡੇ ਕੋਈ ਨਜ਼ਦੀਕੀ ਦਾ ਤੁਹਾਡੇ ਨਾਲ ਠੱਗੀ ਕਰ ਸਕਦਾ ਹੈ, ਤੁਹਾਨੂੰ ਧੋਖਾ ਦੇ ਸਕਦਾ ਹੈ। ਤੁਸੀਂ ਥੋੜ੍ਹਾ ਜਿਹਾ ਸਾਵਧਾਨ ਰਹੋ। ਆਪਣੇ ਕੈਰੀਅਰ ਦੇ ਪ੍ਰਤੀ ਲਾਪਰਵਾਹੀ ਬਿਲਕੁਲ ਵੀ ਨਾ ਕਰੋ, ਭਵਿੱਖ ਦੇ ਲਈ ਇਹ ਨੁਕਸਾਨਦੇਹ ਹੋ ਸਕਦਾ ਹੈ। ਇਸ ਲਈ ਸਾਵਧਾਨੀ ਰੱਖਣਾ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਜੇ ਗੱਲ ਕਰੀਏ ਲਾਈਫ ਦੀ, ਪ੍ਰੇਮ ਦੀ, ਤੇ ਕੁੰਭ ਰਾਸ਼ੀ ਵਾਲੇ ਤੁਹਾਨੂੰ ਦੱਸ ਦਈਏ ਕਿ ਪਤੀ ਪਤਨੀ ਦੇ ਵਿੱਚ ਪ੍ਰੇਮ ਪਿਆਰ ਵਧੇਗਾ, ਚੰਗੇ ਸੰਬੰਧ ਬਣਨਗੇ। ਹੁਣ ਤੁਹਾਡਾ ਜੀਵਨ ਪੂਰੇ ਸੁਖਮਈ ਰਹੇਗਾ। ਤੁਹਾਡਾ ਪਰਿਵਾਰਿਕ ਵਾਤਾਵਰਣ, ਤੁਹਾਡਾ ਪਰਿਵਾਰਿਕ ਮਾਹੌਲ ਘਰ ਦਾ ਖੁਸ਼ ਰਹੇਗਾ, ਘਰ ਦੇ ਵਿੱਚ ਖੁਸ਼ੀਆਂ ਹੋਣਗੀਆਂ। ਪਰਿਵਾਰ ਦੇ ਵਿੱਚ ਵਿਆਹ ਦੇ ਲਈ ਇਹ ਸਮਾਂ ਚੰਗਾ ਹੈ, ਤੁਹਾਡੇ ਪੱਖ ਵਿੱਚ ਹੈ। ਅਗਰ ਗੱਲ ਕਰੀਏ ਕੈਰੀਅਰ ਦੀ ਤਾਂ ਕੈਰੀਅਰ ਦੇ ਲਈ ਵੀ ਸਮਾਂ ਤੁਹਾਡੇ ਪੱਖ ਵਿੱਚ ਹੈ, ਬਹੁਤ ਹੀ ਵਧੀਆ ਸਮਾਂ ਹੈ। ਬਿਜ਼ਨਸ ਵਪਾਰ ਸੰਬੰਧੀ ਵੱਡਾ ਕੋਈ ਖਾਣ ਪੀਣ ਦਾ ਬਿਜ਼ਨਸ ਹੈ ਜਾਂ ਕੋਈ ਤੇਲ ਦਾ ਤੁਹਾਡਾ ਬਿਜ਼ਨਸ ਹੈ, ਤਾਂ ਕਹਿਣ ਤੋਂ ਭਾਵ ਕੋਈ ਵੀ ਬਿਜ਼ਨਸ ਹੈ ਜੋ ਵੀ ਤੁਸੀਂ ਕਰਦੇ ਹੋ, ਉਸ ਦੇ ਵਿੱਚ ਤੁਹਾਨੂੰ ਅਧਿਕ ਮੁਨਾਫਾ ਮਿਲ ਸਕਦਾ ਹੈ। ਇਸ ਸਮੇਂ ਦੇ ਵਿੱਚ ਆਪਣੀ ਮਿਹਨਤ ਨੂੰ ਤੁਸੀਂ ਜਾਰੀ ਰੱਖੋ, ਕੋਈ ਵੀ ਮੌਕਾ ਹੱਥੋਂ ਨਾ ਜਾਣ ਦਿਓ, ਕਿਉਂਕਿ ਤੁਸੀਂ ਬੜੀਆਂ ਹੀ ਉਚਾਈਆਂ ਨੂੰ ਛੂਹਣ ਵਾਲੇ ਹੋ। ਇਸ ਸਮੇਂ 'ਚ ਨੌਕਰੀ ਪੇਸ਼ਾ ਲੋਕਾਂ ਨੂੰ ਆਫਿਸ ਦੇ ਵਿੱਚ ਜੋ ਵੀ ਕੰਮ ਮਿਲੇਗਾ, ਤੁਸੀਂ ਸਮੇਂ ਸਿਰ ਕਰ ਲਓਗੇ। ਇਸ ਦੇ ਨਾਲ ਤੁਹਾਡੇ ਜਿਹੜੇ ਬੌਸ ਹਨ, ਉਹ ਖੁਸ਼ ਹੋ ਜਾਣਗੇ, ਤੁਹਾਡੇ ਕੰਮ ਦੀ ਤਾਰੀਫ ਕਰਨਗੇ। ਇਸ ਨਾਲ ਹੀ ਕੀ ਹੋਵੇਗਾ ਕਿ ਤੁਹਾਡੀ ਪ੍ਰਮੋਸ਼ਨ ਵੱਧ ਜਾਵੇਗੀ। ਇਸ ਸਮੇਂ ਵਿੱਚ ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋ ਜਾਵੇਗੀ। ਆਰਥਿਕ ਸਥਿਤੀ ਮਜ਼ਬੂਤ ਹੋਵੇਗੀ ਤੇ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਰਹੇਗਾ। ਤੁਸੀਂ ਹਮੇਸ਼ਾ ਖੁਸ਼ ਰਹੋਗੇ। ਜੋ ਲੋਕ ਨੌਕਰੀ ਦੀ ਤਲਾਸ਼ ਵਿੱਚ ਹਨ, ਉਹਨਾਂ ਨੂੰ ਮਨਚਾਹੀ ਨੌਕਰੀ ਮਿਲ ਸਕਦੀ ਹੈ। ਜੇਕਰ ਕਿਸੇ ਨੇ ਕੋਈ ਇੰਟਰਵਿਊ ਦਿੱਤਾ ਹੈ ਤਾਂ ਇੰਟਰਵਿਊ ਦੇ ਚੰਗੇ ਰਿਜ਼ਲਟ ਮਿਲਣਗੇ ਅਤੇ ਜੋ ਨੌਕਰੀ ਦੇ ਲਈ ਕੋਸ਼ਿਸ਼ ਕਰ ਰਹੇ ਹਨ, ਉਹਨਾਂ ਨੂੰ ਉਹਨਾਂ ਨੂੰ ਕੋਸ਼ਿਸ਼ ਜਾਰੀ ਰੱਖਣੀ ਚਾਹੀਦੀ ਹੈ। ਉਹਨਾਂ ਨੂੰ ਜਲਦ ਹੀ ਕੋਈ ਚੰਗੀ ਨੌਕਰੀ ਮਿਲ ਜਾਵੇਗੀ। ਚਾਰੇ ਪਾਸਿਆਂ ਤੋਂ ਹੁਣ ਲਾਭ ਹੀ ਲਾਭ ਮਿਲਣ ਵਾਲਾ ਹੈ। ਧਨ ਪ੍ਰਾਪਤੀ ਦੇ ਯੋਗ ਹਨ। ਨੌਕਰੀ ਪੇਸ਼ਾ ਲੋਕਾਂ ਲਈ ਪ੍ਰਮੋਸ਼ਨ ਦੇ ਯੋਗ ਹਨ। ਜੋ ਲੋਕ ਬਿਜ਼ਨਸ ਕਰਦੇ ਹਨ, ਉਹਨਾਂ ਦੀ ਆਰਥਿਕ ਸਥਿਤੀ ਮਜ਼ਬੂਤ ਹੋਵੇਗੀ। ਇਹ ਸਮਾਂ ਮਹਾਭਾਗਿਆ ਸਮਾਂ ਹੈ, ਲਾਭ ਲੈਣ ਵਾਲਾ ਸਮਾਂ ਹੈ। ਜੋ ਵੀ ਤੁਹਾਨੂੰ ਮੌਕਾ ਮਿਲੇ, ਉਸ ਨੂੰ ਹੱਥੋਂ ਨਾ ਜਾਣ ਦਿਓ। ਮੌਕੇ ਦਾ ਪੂਰਾ ਲਾਭ ਉਠਾਓ। ਆਪਣੀ ਮਿਹਨਤ ਤੇ ਵਿਸ਼ਵਾਸ ਰੱਖੋ। ਇਸ ਨਾਲ ਤੁਹਾਨੂੰ ਵੱਡੀ ਖੁਸ਼ਖਬਰੀ ਤੇ ਵੱਡੀ ਕਾਮਯਾਬੀ ਜ਼ਰੂਰ ਹਾਸਲ ਹੋਵੇਗੀ। ਦੋਸਤੋ, ਇਹ ਸੀ ਸਾਡੀ ਜਾਣਕਾਰੀ ਕੁੰਭ ਰਾਸ਼ੀ ਵਾਲਿਆਂ ਦੇ ਲਈ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।